ਪੇਸ਼ ਹੈ ਜੀ ਨਾਵਲ ਪੂਰਨਮਾਸ਼ੀ ਭਾਗ ਅਠਾਰਵਾਂ। ਜੇਕਰ ਤੁਹਾਨੂੰ ਸਾਡਾ ਚੈਨਲ ਪਸੰਦ ਏ ਤਾਂ ਸਾਡੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਐਤਕੀ ਵਾਰ ਜਦ ਸਿਆਲ ਵਿੱਚ ਸ਼ਾਮੋ ਪੇਕੇ ਆਈ ਤਦ ਦਿਆਲੇ ਨਾਲ ਕਾਫ਼ੀ ਖਿਝੀ ਰਹੀ। ਸ਼ਾਮੋ ਦਿਆਲੇ ਵੱਲੋਂ ਮੁੱਖ ਮੋੜਨਾ ਉੱਕਾ ਹੀ ਨਹੀਂ ਸੀ ਚਾਹੁੰਦੀ, ਪਰ ਹਰ ਮਿਲਣੀ 'ਤੇ ਦਿਆਲਾ ਆਖਦਾ, "ਚੱਲ ਨਿਕਲ ਚੱਲੀਏ।" ਇਹ ਗੱਲ ਸ਼ਾਮੋ ਨੂੰ ਸੂਈ ਵਾਂਗ ਚੁਭਦੀ ਸੀ ਤੇ ਉਹ ਰੋਣ-ਹੱਕੀ ਹੋ ਕੇ ਰਹਿ ਜਾਂਦੀ। ਦਿਆਲੇ ਦੀਆਂ ਰੁਚੀਆਂ ਤਲਖ਼ ਹੁੰਦੀਆਂ ਜਾ ਰਹੀਆਂ ਸਨ ਤੇ ਸੁਭਾਅ ਵਿੱਚ ਬੈਲੀਆਂ ਵਾਲਾ ਪੈਂਤਰਾ ਉਤਾਰਾ-ਚੜ੍ਹਾਅ ਲੈ ਰਿਹਾ ਸੀ। ਰੂਪ ਤੋਂ ਚੋਰੀ ਅਰਜਨ ਉਸਨੂੰ ਜਦ ਵੀ ਮਿਲਦਾ, ਸ਼ਹਿ ਦਿੰਦਾ ਤੇ ਜੇ ਸ਼ਾਮੋ ਸਿੱਧੀ ਤੁਰਨਾ ਨਹੀਂ ਮੰਨਦੀ ਤਦ ਆਹ ਬੰਦੂਕਾਂ ਅੱਗ ਲਾਉਣ ਵਾਸਤੇ ਰੱਖੀਆਂ? ਬੰਦੂਕਾਂ ਦੀਆਂ ਗੋਲੀਆਂ ਵਰਗੀ ਕਾਹਲੀ ਅਤੇ ਕੁਝ ਕਰਨ ਗੁਜ਼ਰਨ ਦੇ ਇਰਾਦੇ ਦਿਆਲੇ ਦੇ ਦਿਲ ਵਿੱਚ ਉੱਭਰਦੇ ਹੀ ਗਏ ਤੇ ਸ਼ਾਮੋ ਉਸ ਦਾ ਬਦਲਦਾ ਸੁਭਾਅ ਦੇਖ-ਦੇਖ ਪਿੱਛੇ ਹਟਦੀ ਗਈ। ਇੱਕ ਮਿਲਣੀ ਵਿੱਚ ਉਹਨਾਂ ਇੱਕ ਦੂਜੇ ਨੂੰ ਤੱਤੇ-ਠੰਡੇ ਮਿਹਣੇ ਵੀ ਦਿੱਤੇ। ਦਿਆਲਾ ਹੋਰ ਖਿਝ ਗਿਆ। ਉਸ ਦੀਆਂ ਮਾਨਸਿਕ ਰੁਚੀਆਂ ਨੇ ਗ਼ਲਤ ਰਾਹ ਚੁਣ ਲਿਆ। ਉਹ ਆਪਣੇ ਅਸਲ ਵੈਰੀ ਸਮਾਜ ਨੂੰ ਭੁੱਲ ਕੇ ਸ਼ਾਮੋ ਪਿੱਛੇ ਪੈ ਗਿਆ। ਉਹ ਸਮਝਦਾ ਸੀ ਕਿ ਜਦ ਮੈਂ ਸ਼ਾਮੋ ਤੋਂ ਦਿਲ-ਜਾਨ ਵਾਰਨ ਨੂੰ ਤਿਆਰ ਹਾਂ, ਉਹ ਕਿਉਂ ਪਿੱਛੇ ਹਟਦੀ ਹੈ, ਕਿਉਂ ਮੇਰੇ ਨਾਲ ਨਹੀਂ ਤੁਰਦੀ? ਪੇਂਡੂ ਅਤੇ ਗੰਵਾਰ ਮੁੰਡਾ ਹੋਣ ਕਰਕੇ ਉਹ ਨਹੀਂ ਸੀ ਜਾਣਦਾ, ਸ਼ਾਮੋ ਅਤੇ ਉਸ ਵਿੱਚ ਜ਼ਮੀਨ-ਆਸਮਾਨ ਦਾ ਫ਼ਰਕ ਹੈ। ਇਹ ਦੁਨੀਆ ਅਤੇ ਚੰਦਰਾ ਸਮਾਜ ਇੱਕ ਮੁੰਡੇ ਦੇ ਕਤਲ ਨੂੰ ਖਿਮਾ ਕਰ ਦਿੰਦਾ ਹੈ, ਪਰ ਕਿਸੇ ਕੁੜੀ ਦੀ ਮਾਮੂਲੀ ਕੁਦਰਤੀ ਖੁੱਲ੍ਹ ਉਸਨੂੰ ਬਦਚਲਣ ਅਵੱਗਿਆ ਸਮਝ ਕੇ ਸਾਰੀ ਉਮਰ ਮੁਆਫ਼ ਨਹੀਂ ਕਰਦੀ। ਉਹ ਇੱਕ ਫੁੱਲ ਸੀ ਜਿਸ ਨੂੰ ਧੁੱਪ ਦੇ ਸੇਕ ਦਾ ਡਰ ਸੀ। ਪਰ ਮੁੰਡਾ ਪੱਥਰ ਦਾ ਵੱਟਾ ਹੈ, ਜਿਹੜਾ ਛੇਤੀ ਟੁੱਟਦਾ ਨਹੀਂ। ਜੜ ਦਿਆਲੇ ਨੂੰ ਕੌਣ ਆਖਦਾ, ਤੇਰਾ ਰਾਹ ਗ਼ਲਤ ਹੈ, ਕੀ ਉਸਦਾ ਮਾਹੌਲ, ਜਿਸ ਨੇ ਉਸਨੂੰ ਪਾਲ-ਪੋਸ ਕੇ ਕੁਝ ਕਰ ਦੇਣ ਦੇ ਰਾਹਾਂ 'ਤੇ ਲਿਆ ਖਿਲਾਰਿਆ ਸੀ। ਫ਼ਿਤਰਤ ਦੇ ਬਖ਼ਸ਼ੇ ਪਿਆਰ ਨੇ ਉਸਨੂੰ ਜ਼ਿੰਦਗੀ ਨੂੰ ਨਸ਼ੀਲਾ ਹੁੰਗਾਰਾ ਦਿੱਤਾ, ਪਰ ਸੌੜਾ ਮਾਹੌਲ ਜਰ ਨਾ ਸਕਿਆ। ਇੱਕ ਰਾਤ ਉਹ ਆਪਣੀ ਬੰਦੂਕ ਸਮੇਤ ਅਰਜਨ ਕੋਲ ਆ ਗਿਆ। ਰੂਪ ਨੂੰ ਨਾ ਮਿਲਿਆ ਅਤੇ ਨਾ ਉਸ ਤੱਕ ਕਿਸੇ ਤਰ੍ਹਾਂ ਦੀ ਭਿਣਕ ਜਾਣ ਦਿੱਤੀ। ਉਹ ਦੋਵੇਂ ਸਮਝਦੇ ਸਨ, ਰੂਪ ਉਹਨਾਂ ਨੂੰ ਅਜਿਹਾ ਕੰਮ ਕਦੇ ਵੀ ਕਰਨ ਨਹੀਂ ਦੇਵੇਗਾ। ਅਰਜਨ ਨੇ ਨੂਰੇ, ਗੱਜਣ ਅਤੇ ਤਾਰੇ ਚੂੜੇ ਨੂੰ ਆਪਣੇ ਨਾਲ ਤਿਆਰ ਕਰ ਲਿਆ। ਗੁੱਜਰ ਪਾੜ ਦੀ ਚੋਰੀ ਨੂੰ ਤਾਂ ਬਹੁਤ ਹੁਸ਼ਿਆਰ ਸੀ।
ਪਰ ਇਸ ਤਰ੍ਹਾਂ ਦੇ ਡਾਕੇ 'ਤੇ ਕਦੇ ਨਹੀਂ ਸੀ ਗਿਆ। ਤਾਰੇ ਉੱਤੇ ਅਰਜਨ ਨੂੰ ਪੂਰਾ ਭਰੋਸਾ ਸੀ ਕਿ ਖ਼ਤਰੇ ਵਿੱਚ ਪਿੱਛਾ ਨਹੀਂ ਦੇਵੇਗਾ। ਚੂੜੇ ਦਾ ਨਾਲ ਲੈਣਾ ਉਹਨਾਂ ਚੰਗਾ ਸ਼ਗਨ ਸਮਝਿਆ। ਅਰਜਨ ਸੁਣ ਚੁੱਕਾ ਸੀ, ਘੋਲੀਏ ਵਾਲਿਆਂ ਦਾ ਘਰ ਚੰਗਾ ਸਰਦਾ-ਪਰਦਾ ਹੈ। ਉਹ ਖ਼ਿਆਲ ਕਰ ਰਿਹਾ ਸੀ ਕਿ ਨਕਦ ਅਤੇ ਗਹਿਣਾ ਕਾਫ਼ੀ ਹੋਵੇਗਾ। ਉਸ ਦਿਆਲੇ ਨਾਲ ਪਹਿਲੋਂ ਗੱਲ ਤੋੜ ਲਈ ਸੀ, ਤੈਨੂੰ ਤੇਰੀ ਸ਼ਾਮੋ ਚੁੱਕ ਦੇਣੀ ਏ ਤੇ ਮਾਲ-ਠਾਲ ਸਾਡਾ ਹੋਵੇਗਾ। ਦਿਆਲੇ ਲਈ ਮੂਲ ਲੋੜ ਸ਼ਾਮੋ ਹੀ ਸੀ। ਰੁਪਿਆ ਉਸ ਦੀ ਜ਼ਿੰਦਗੀ ਲਈ ਬਹੁਤੀ ਅਹਿਮੀਅਤ ਨਹੀਂ ਸੀ ਰੱਖਦਾ। ਅਰਜਨ ਨੇ ਨੂਰੇ ਗੁੱਜਰ ਨੂੰ ਘੋਲੀਏ ਘਰ ਆਦਿ ਦੀ ਹਰ ਤਰ੍ਹਾਂ ਨਾਲ ਸੂਹ ਲੈਣ ਲਈ ਭੇਜ ਦਿੱਤਾ। ਦਿਆਲਾ ਰੂਪ ਨੂੰ ਮਿਲ ਪੈਣ ਦੇ ਡਰ ਤੋਂ ਰਾਤ ਨੂੰ ਹੀ ਬਾਹਰ ਨਿਕਲਦਾ ਰਿਹਾ ਸੀ। ਨੂਰਾ ਅਗਲੇ ਦਿਨ ਥਾਂ-ਟਿਕਾਣੇ ਦੀ ਸੂਹ ਲੈ ਕੇ ਆ ਗਿਆ। ਉਹਨਾਂ ਕੋਲ ਦੋ ਬੰਦੂਕਾਂ ਹੋ ਗਈਆਂ। ਅਰਜਨ ਸਮਝਦਾ ਸੀ ਕਿ ਦੋ ਬੰਦੂਕਾਂ ਤਾਂ ਨ੍ਹੇਰੀ ਲਿਆ ਦੇਣਗੀਆਂ। ਇੱਕ ਵਿਹੜੇ ਵਿੱਚ ਅਤੇ ਦੂਜੀ ਕੋਠੇ ਉੱਤੇ। ਗੁੱਜਰ ਨੇ ਆਪਣੇ ਭਾਲੇ ਦਾ ਜੰਗ ਲਾਹ ਕੇ ਉਸ ਨੂੰ ਲਿਸ਼ਕਾਇਆ ਅਤੇ ਤਾਰੇ ਨੇ ਆਪਣੇ ਟਕੂਏ ਨੂੰ ਤਿੱਖਾ ਕਰ ਲਿਆ। ਉਹਨਾਂ ਦੋਹਾਂ ਬੰਦੂਕਾਂ ਨੂੰ ਤੇਲ ਦਿੱਤਾ ਅਤੇ ਗੋਲੀਆਂ ਵਾਲੇ ਝੋਲੇ ਨੂੰ ਵੀ ਜਾਂਚਿਆ। ਤਾਰਾ ਚੂੜਾ ਜੱਟਾਂ ਨਾਲ ਸਿਰੀਂ ਰਲਿਆ ਕਰਦਾ ਸੀ ਅਤੇ ਉਹਦੀ ਸਾਰੇ ਸਾਲ ਦੀ ਕਮਾਈ ਟੱਬਰ ਭਾਰਾ ਹੋਣ ਕਰਕੇ ਛੇ ਮਹੀਨੇ ਵਿੱਚ ਖਾਧੀ ਜਾਂਦੀ ਸੀ। ਉਹ ਜੱਟਾਂ ਦੇ ਕਰਜ਼ੇ ਅਤੇ ਵਿਆਜ ਹੇਠ ਦੱਬਿਆ ਰਹਿੰਦਾ। ਆਰਥਿਕ ਤੰਗੀ ਨੇ ਇੱਕ ਨੇਕ ਨੀਅਤ ਕਾਮੇ ਨੂੰ ਗੁਨਾਹ ਲਈ ਪ੍ਰੇਰ ਲਿਆ। ਨੂਰੇ ਗੁੱਜਰ ਨੇ ਚੋਰੀ ਆਪਣੇ ਚਾਚੇ ਤੋਂ ਵਿਰਾਸਤ ਵਿੱਚ ਲਈ ਸੀ ਅਤੇ ਗਰੀਬੀ ਹੀ ਸੌ ਵਾਲ ਫੇਰ ਪਾ ਕੇ ਉਹਨਾਂ ਦੇ ਪੇਸ਼ੇ ਦਾ ਕਾਰਨ ਬਣ ਗਈ ਸੀ। ਪਰ ਅਰਜਨ ਰੱਜ ਖਾਂਦੇ ਘਰ ਦਾ ਮੁੰਡਾ ਸੀ, ਜਿਸ ਨੂੰ ਬਚਪਨ ਵਿੱਚ ਚੰਗੀ ਪਾਲਣਾ-ਪੋਸ਼ਣਾ ਨਹੀਂ ਮਿਲੀ ਸੀ ਅਤੇ ਜਵਾਨ ਹੋਣ 'ਤੇ ਸਮਾਜਿਕ ਬੇਇਨਸਾਫ਼ੀਆਂ ਨੇ ਉਸ ਨੂੰ ਅਵੈੜਾ ਵੈਲੀ ਬਣਾ ਦਿੱਤਾ ਸੀ। ਉਹ ਆਪਣੀਆਂ ਕਾਮਨਾਵਾਂ ਨੂੰ ਪੂਰੀਆਂ ਕਰਨ ਲਈ ਹਿੱਕ ਦਾ ਧੱਕਾ ਕਰਨਾ ਠੀਕ ਸਮਝਦਾ ਸੀ। ਨਵੇਂ ਪਿੰਡੋਂ ਉਹ ਚਾਰੇ ਤੜਕਸਾਰ ਨਿਕਲ ਤੁਰੇ। ਘੋਰ ਸਿਆਲ ਦੀ ਰੁੱਤ ਸੀ ਅਤੇ ਕਿਤੇ-ਕਿਤੇ ਕੋਰਾ ਜੰਮਿਆ ਪਿਆ ਸੀ। ਉਹਨਾਂ ਦੇ ਪੈਰ ਜੁੱਤੀਆਂ ਵਿੱਚ ਵੀ ਸੁੰਨ ਹੁੰਦੇ ਜਾ ਰਹੇ ਸਨ। ਦਰੱਖਤ ਦੇ ਪੱਤੇ ਪਾਲੇ ਨਾਲ ਝੜ ਗਏ ਸਨ ਤੇ ਬਾਕੀ ਬਚਦੇ ਪੀਲੇ ਪੈ ਕੇ ਡਿੱਗਣ ਲਈ ਧਰਤੀ ਵੱਲ ਝਾਕ ਰਹੇ ਸਨ। ਨੂਰੇ ਗੁੱਜਰ ਨੂੰ ਸਿਗਰਟਾਂ ਪੀਣ ਦੀ ਆਦਤ ਸੀ। ਜੇਬ ਵਿੱਚੋਂ ਸੀਖਾਂ ਵਾਲੀ ਡੱਬੀ ਟੋਹੰਦਿਆਂ ਆਖਿਆ, "ਯਾਰਾ ਪਾਲਾ ਨਾ, ਮਾਰੇ ਜਾਂਦੇ ਆਂ, ਐਸ ਘਾਹ ਨੂੰ ਅੱਗ ਲਾ ਕੇ ਸੇਕ ਲਈਏ।" "ਲਾ ਫੇਰ ਸਾਲਿਆ, ਪਾਲੇ ਮਾਰ ਤੇ, ਜੇ ਡੱਬੀ ਸੀ ਤਾਂ ਅੱਗੇ ਨਾ ਦੱਸਿਆ?" ਅਰਜਨ ਨੇ ਮੋਢੇ ਤੋਂ ਬੰਦੂਕ ਲਾਹੁੰਦਿਆਂ ਕਿਹਾ। ਦਿਆਲਾ ਚੁੱਪਚਾਪ ਤੁਰਿਆ ਜਾ ਰਿਹਾ ਸੀ। ਉਹ ਜੋ ਕੁਝ ਕਰਨ ਜਾ ਰਿਹਾ ਸੀ, ਉਸ ਨੂੰ ਗ਼ਲਤ ਵੀ ਸਮਝਦਾ ਸੀ। ਕੁਝ ਆਪਣੇ ਚੰਗੇ ਮਿੱਤਰ ਰੂਪ ਤੋਂ ਲੁਕਾ ਰੱਖਣ ਨੂੰ ਬੁਰਾ ਅਨੁਭਵ ਕਰ ਰਿਹਾ ਸੀ। ਘਾਹ ਇੱਕ ਵਾਰੀ ਹੀ ਲਾਟੀ ਮੱਚ ਉੱਠਿਆ।
ਇੱਕ ਟਿੱਡੀ ਘਾਹ ਵਿੱਚੋਂ ਟਪੂਸੀ ਮਾਰ ਕੇ ਦਿਆਲੇ ਦੇ ਹੱਥ 'ਤੇ ਆ ਬੈਠੀ। ਉਸ ਉਦੋਂ ਹੀ ਮੁੱਠ ਭਰ ਲਈ ਅਤੇ ਮੱਚਦੇ ਘਾਹ ਵਿੱਚ ਟਿੱਡੀ ਨੂੰ ਵਗਾਹ ਮਾਰਨਾ ਚਾਹਿਆ। ਪਰ ਉਸ ਦਾ ਹੱਥ ਉਤਾਂਹ ਹੀ ਰਹਿ ਗਿਆ। ਉਸ ਦੇ ਮਨ ਵਿੱਚ ਦਇਆ ਆ ਗਈ ਅਤੇ ਟਿੱਡੀ ਨੂੰ ਖੁੱਲ੍ਹੇ ਵਾਹਣ ਵਿੱਚ ਛੱਡ ਦਿੱਤਾ। ਠਰੇ ਹੱਥ-ਪੈਰ ਸੇਕ ਕੇ ਉਹ ਅਗਾਂਹ ਤੁਰ ਪਏ ਅਤੇ ਨਹਿਰ ਸਰਹੰਦ ਦੀ ਪਟੜੀ ਜਾ ਚੜ੍ਹੇ। ਪਟੜੀ ਲਾਗਲੇ ਘਾਹਾਂ ਵਿੱਚ ਦੀ ਤੁਰਨ ਅਤੇ ਮੌਕਾ ਪੈਣ 'ਤੇ ਉਹਨਾਂ 'ਚ ਲੁਕਣਾ ਬੜਾ ਸੁਖਾਲਾ ਸੀ। ਉਹ ਹਰ ਪਿੰਡ ਤੋਂ ਕੋਹ ਭਰ ਦੂਰ ਦੀ ਆਏ ਸਨ। ਜਿਸ ਕਿਸੇ ਉਹਨਾਂ ਨੂੰ ਦੇਖਿਆ ਵੀ ਸੀ, ਬੁਲਾਉਣ ਦਾ ਹੀਆ ਨਹੀਂ ਸੀ ਕੀਤਾ। ਘੋਲੀਏ ਤੋਂ ਇੱਕ ਮੀਲ 'ਤੇ ਨਹਿਰ ਸਰਹੰਦ ਵਗਦੀ ਸੀ। ਨਹਿਰ ਦੇ ਘਾਹਾਂ ਵਿੱਚ ਲੁਕ ਕੇ ਉਹਨਾਂ ਦੁਪਹਿਰ ਲੰਘਾਇਆ। ਡਾਕਾ ਮਾਰਨ ਦਾ ਸਮਾਂ ਆਥਣ ਦਾ ਚੰਗਾ ਸਮਾਂ ਸਮਝਿਆ ਜਾਂਦਾ ਸੀ, ਕਿਉਂਕਿ ਇਸ ਤਰ੍ਹਾਂ ਉਹ ਅੱਗੇ ਰਾਤ ਪੈ ਜਾਣ ਨਾਲ ਦੂਰ ਨੇੜੇ ਜਾ ਸਕਦੇ ਸਨ ਅਤੇ ਉਹਨਾਂ ਦਾ ਬਹੁਤ ਦੂਰ ਤੱਕ ਪਿੱਛਾ ਕੀਤਾ ਜਾ ਸਕਦਾ ਸੀ। ਨਹਿਰ ਦੇ ਪਾਣੀ ਨਾਲ ਹੀ ਉਹਨਾਂ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਆਪਣੇ ਦਿਲ ਨੂੰ ਕਰੜਾ ਕਰਨਾ ਚਾਹੁੰਦੇ ਸਨ। ਮਨੁੱਖ ਜਦ ਕੋਈ ਗੁਨਾਹ ਕਰਦਾ ਹੈ ਤਦ ਜ਼ਮੀਰ ਅੰਦਰੋਂ ਕੁਰਲਾਉਂਦੀ ਹੈ। ਜ਼ਮੀਰ ਦੀ ਕੁਦਰਤੀ ਆਵਾਜ਼ ਨੂੰ ਦਬਾਉਣ ਲਈ ਉਹ ਨਸ਼ੇ ਵਰਤਦਾ ਹੈ। ਸਹੀ ਹੋਸ਼ ਵਿੱਚ ਮਨੁੱਖ ਤੋਂ ਅਵੱਗਿਆ ਹੋਣੀ ਮੁਸ਼ਕਲ ਹੀ ਨਹੀਂ, ਸਗੋਂ ਕਈ ਵਾਰ ਅਸੰਭਵ ਵੀ ਹੋ ਜਾਂਦੀ ਹੈ। ਜਦ ਪਾਲੀਆਂ ਪਸ਼ੂ ਡੰਗਰ ਪਿੰਡ ਨੂੰ ਛੇੜ ਦਿੱਤੇ, ਤਦ ਉਹ ਚਾਰੇ ਪਿੰਡ ਵੱਲ ਹੌਲੀ-ਹੌਲੀ ਸਰਕਦੇ ਗਏ। ਇੱਕ ਦੁਨਾਲੀ ਬੰਦੂਕ ਅਰਜਨ ਦੇ ਮੋਢੇ 'ਤੇ ਪਾਈ ਹੋਈ ਸੀ ਤੇ ਇੱਕ ਪਠਾਣੀ ਦਿਆਲੇ ਦੀ ਕੱਛ ਵਿੱਚ ਘੁੱਟੀ ਹੋਈ ਸੀ। ਅਰਜਨ ਨੇ ਕਰਾਰੇ ਬੋਲ ਨਾਲ ਦਿਆਲੇ ਤੋਂ ਪੁੱਛਿਆ, "ਕਿਉਂ ਬਈ ਦਿਆਲੂ, ਸੱਤ ਸਾਂਭਣੀ ਏ ਜਾਂ ਵਿਹੜਾ?" "ਮੌਕੇ 'ਤੇ ਜਿਹੜਾ ਸੂਤ ਲੱਗਾ," ਦਿਆਲੇ ਨੇ ਪੱਥਰ ਚੁੱਪ ਤੋੜਦਿਆਂ ਉੱਤਰ ਦਿੱਤਾ। ਸ਼ਾਮੋ ਦੇ ਸਹੁਰਿਆਂ ਦਾ ਘਰ ਨਾ ਪਿੰਡ ਦੇ ਵਿਚਾਲੇ ਸੀ, ਨਾ ਹੀ ਬਾਹਰ। ਨੂਰਾ ਭੇਤੀ ਹੋਣ ਕਰਕੇ ਸਾਰਿਆਂ ਦੀ ਅਗਵਾਈ ਕਰ ਰਿਹਾ ਸੀ। ਘਰ ਨੂੰ ਮੁੜਦੀ ਗਲੀ ਤੋਂ ਉਹ ਇੱਕ ਵਾਰ ਹੀ ਭੱਜ ਪਏ। ਘਰ ਵੜਦਿਆਂ ਨੂੰ ਹੀ ਸ਼ਾਮੋ ਦੀ ਸੱਸ ਕਿਸੇ ਗੁਆਂਢੀ ਘਰੋਂ ਕੋਈ ਚੀਜ਼ ਲੈਣ ਜਾਂਦੀ ਮਿਲ ਗਈ। ਉਸ ਝੱਟ ਸਮਝ ਲਿਆ ਕਿ ਉਹਨਾਂ ਦੇ ਘਰ ਡਾਕੂ ਆ ਗਏ ਹਨ। ਨੂਰੇ ਨੇ ਉਸ ਨੂੰ ਬਾਹੋਂ ਫੜ ਕੇ ਅੰਦਰ ਨੂੰ ਖਿੱਚਿਆ। ਉਸ ਬੂਹ ਪਹਾਰਿਆ ਕਰਦਿਆਂ ਆਖਿਆ, "ਨਾ ਵੇ ਭਾਈ, ਮੈਂ ਤਾਂ ਗੁਆਂਢਣ ਆਂ।" "ਚੱਲ ਛੱਡ ਪਰ੍ਹਾਂ ਕਲਮੂਹੀ ਨੂੰ," ਅਰਜਨ ਨੇ ਵਿਹੜੇ ਵੱਲ ਵਧਦਿਆਂ ਕਿਹਾ। ਸ਼ਾਮੋ ਦੀ ਸੱਸ ਦੇ ਕਾਹਲੇ ਅਤੇ ਲੇਲੜੀਆਂ ਕੱਢਦੇ ਬੋਲ ਉਸ ਨੂੰ ਉਸ ਦੇ ਸਹੁਰੇ ਨੇ ਅਚਾਨਕ ਸੁਣਿਆ। ਮੂੰਹ ਬੰਨ੍ਹੇ ਮਨੁੱਖਾਂ ਕੋਲ ਬੰਦੂਕਾਂ ਦੇਖ ਕੇ ਉਹ ਵੀ ਸਮਝ ਗਿਆ ਕਿ ਕਾਰਾ ਤਾਂ ਹੋ ਗਿਆ। ਉਹ ਪੱਕੀਆਂ ਪੌੜੀਆਂ ਵੱਲ ਨੂੰ ਭੱਜ ਕੇ ਚੜ੍ਹ ਗਿਆ। ਉਦੋਂ ਹੀ ਅਰਜਨ ਨੇ ਉਸ ਨੂੰ ਖਿਲਾਰਨ ਲਈ ਇੱਕ ਹਵਾਈ ਫੈਰ ਕਰ ਦਿੱਤਾ, ਪਰ ਉਹ ਇੱਕ ਪਲ ਅਟਕਣ ਦੀ ਥਾਂ ਗੁਆਂਢੀਆਂ ਦੇ ਘਰ ਛਾਲ ਮਾਰ ਗਿਆ। ਸ਼ਾਮੋ ਰਸੋਈ ਵਿੱਚ ਆਟਾ ਗੁੰਨ੍ਹ ਰਹੀ ਸੀ। ਵਿਹੜੇ ਵਿੱਚ ਡਾਕੂ ਵੇਖ ਕੇ ਉਹ ਘਬਰਾ ਗਈ। ਉਸ ਤੋਂ ਬਿਨਾਂ ਹੋਰ ਕੋਈ ਘਰ ਵਿੱਚ ਨਹੀਂ ਸੀ।
ਨੂਰੇ ਦੇ ਪਿੱਛੇ ਤਾਰਾ ਸਾਹਮਣੇ ਅੰਦਰ ਵੜਿਆ। ਅਰਜਨ ਦੀ ਸ਼ਾਮੋ ਵੱਲ ਪਿੱਠ ਸੀ। ਮੌਕਾ ਤਾੜ ਕੇ ਇੱਕਦਮ ਰਸੋਈ ਵਿੱਚੋਂ ਨਿਕਲੀ ਅਤੇ ਚੁਬਾਰੇ ਦੀਆਂ ਪੌੜੀਆਂ ਚੜ੍ਹਨ ਲੱਗੀ। ਪੌੜੀ ਚੜ੍ਹਦਿਆਂ ਉਸ ਨੂੰ ਦਿਆਲੇ ਨੇ ਦੇਖ ਲਿਆ। ਉਹ ਵੀ ਉਸ ਦੇ ਪਿੱਛੇ ਸਿਰ ਤੋੜ ਭੱਜ ਕੇ ਚੜ੍ਹਿਆ। ਪਰ ਸ਼ਾਮੋ ਨੇ ਦਿਆਲੇ ਦੇ ਪੁੱਜਣ ਤੋਂ ਅੱਗੋਂ ਹੀ ਚੁਬਾਰੇ ਦੇ ਬਾਰ ਨੂੰ ਧੱਕਾ ਮਾਰਿਆ। ਤਖ਼ਤੇ ਪਿੱਛੇ ਹਟ ਕੇ ਮੁੜ ਆਪਣੀ ਅਸਲੀ ਥਾਂ 'ਤੇ ਆ ਗਈ। ਬਾਰ ਵੱਲੋਂ ਭੌਂ ਕੇ ਉਹ ਬਾਰੀ ਅੱਗੇ ਆ ਖਲੋਤਾ। ਸ਼ਾਮੋ ਕੰਬਦੀ ਹੋਈ ਅੰਦਰੋਂ ਤਖ਼ਤੇ ਤੱਕੀ ਖਲੋਤੀ ਸੀ। ਦਿਆਲੇ ਨੇ ਖੁੱਲ੍ਹੀ ਬਾਰੀ ਵਿੱਚ ਬੰਦੂਕ ਦੀ ਨਾਲੀ ਟਿਕਾਂਦਿਆਂ ਆਪਣੇ ਮੂੰਹ ਦਾ ਪੱਲਾ ਲਾਹ ਦਿੱਤਾ। ਅਤੇ ਕਾਹਲੇ ਸਾਹ ਨਾਲ ਸ਼ਾਮੋ ਨੂੰ ਕਿਹਾ, "ਹੁਣ ਸਿੱਧੀ ਤਰ੍ਹਾਂ ਚੁਬਾਰੇ ਦਾ ਬਾਰ ਖੋਲ੍ਹ ਦੇ, ਪਤੰਦਰ ਦੇ ਨਾਲ ਤੁਰ।" ਡਰ ਨਾਲ ਸ਼ਾਮੋ ਦਾ ਅੰਦਰ ਤਾਂ ਪਹਿਲਾਂ ਹੀ ਕੰਬ ਰਿਹਾ ਸੀ। ਦਿਆਲੇ ਨੂੰ ਬੰਦੂਕ ਚੁੱਕੀ ਖਲੋਤਾ ਵੇਖ ਕੇ ਬੱਗੀ ਪੀਲੀ ਪੈ ਗਈ। ਉਹ ਸਾਹ ਸੱਤ ਬਿਨਾਂ ਕੱਖ ਫੂਸ ਹੋ ਕੇ ਰਹਿ ਗਈ। ਦਿਆਲਾ ਤਾਂ ਮੈਨੂੰ ਚੁੱਕਣ ਆਇਆ ਹੈ। ਹੁਣ ਕੀ ਕਰਾਂ? ਏਦੂੰ ਤਾਂ ਮਰ ਹੀ ਜਾਵਾਂ। ਪਤਾ ਨਹੀਂ ਉਸ ਵਿੱਚ ਕਿਹੜੀ ਸ਼ਕਤੀ ਆ ਗਈ। ਮਣ-ਮਣ ਦੇ ਪੈਰਾਂ ਨੂੰ ਖਿੱਚਦਿਆਂ ਬੰਦੂਕ ਦੀ ਮੋਰੀ ਅੱਗੇ ਆਪਣਾ ਆਪ ਕਰ ਦਿੱਤਾ। ਉਸ ਦੀਆਂ ਡੌਰ-ਭੌਰ ਅੱਖਾਂ ਵਿੱਚ ਹੰਝੂ ਅਟਕੇ ਹੋਏ ਸਨ। ਉਹ ਇੱਕ ਟੱਕ ਦਿਆਲੇ ਵੱਲ ਦੇਖਦੀ ਰਹੀ, ਜਿਵੇਂ ਕਹਿ ਰਹੀ ਹੋਵੇ, ਮੈਨੂੰ ਤੇਰੇ ਕੋਲੋਂ ਇਹ ਆਸ ਨਹੀਂ ਸੀ, ਤੂੰ ਇੰਨਾ ਚੰਦਰਾ ਹੋਵੇਂਗਾ, ਮੇਰੇ ਨਾਲ ਇਉਂ ਕਰੇਂਗਾ। ਡਰਾਕਲ ਅਤੇ ਸ਼ੋਕ ਸ਼ਾਮੋ ਦਾ ਚਿਹਰਾ ਦਿਆਲੇ ਨੇ ਇਸ ਤਰ੍ਹਾਂ ਸਹਿਮਿਆ ਅਤੇ ਅਸਲੋਂ ਮਾਸੂਮ ਪਹਿਲਾਂ ਕਦੇ ਨਹੀਂ ਸੀ ਦੇਖਿਆ। ਬੰਦੂਕ ਫੜੀ ਦਿਆਲੇ ਦੇ ਹੱਥ ਕੰਬੀ ਜਾ ਰਹੇ ਸਨ। ਉਸ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ। ਉਸ ਇੱਕ ਪਲ ਆਪਣੇ ਅੰਦਰ ਝਾਤੀ ਮਾਰੀ। ਸ਼ਾਮੋ ਦਾ ਪਿਆਰ ਉਸ ਨੂੰ ਲਾਹਨਤਾਂ ਪਾ ਰਿਹਾ ਸੀ। ਸ਼ਾਮੋ ਦੀ ਖੁਸ਼ਕ ਗਲ ਵਿੱਚੋਂ ਬੋਲ ਨਹੀਂ ਸੀ ਨਿਕਲਦਾ। ਉਸ ਹੌਂਕੇ ਦੀ ਘੁੱਟ ਭਰ ਕੇ ਗਲ ਨੂੰ ਤਰ ਕਰਨ ਦਾ ਯਤਨ ਕੀਤਾ ਅਤੇ ਮਸਾਂ ਇੰਨਾ ਹੀ ਕਹਿ ਸਕੀ, "ਗੋਲੀ।" ਦਿਆਲੇ ਨੇ ਨਰਮ ਪੈਂਦਿਆਂ ਆਖਿਆ, "ਸ਼ਾਮੋ ਆ ਚੱਲੀਏ, ਅੱਜ ਵੇਲਾ ਏ।" ਚੁੰਨੀ ਨਾਲ ਹੰਝੂ ਪੂੰਝਦਿਆਂ ਸ਼ਾਮੋ ਨੇ ਭਰੇ ਗਲੇ ਵਿੱਚੋਂ ਤਕੜੀ ਹੁੰਦਿਆਂ ਬੋਲੀ, "ਦਿਆਲਿਆ, ਮੈਂ ਹੱਥ ਜੋੜਦੀ ਆਂ, ਤੂੰ ਜਾ ਤੇ ਛੇਤੀ ਮੁੜ ਜਾ।" ਸ਼ਾਮੋ ਨੇ ਅਜ਼ਾਜ਼ਾਂ ਵਾਂਗ ਹੱਥ ਜੋੜ ਲਏ। ਦਿਆਲੇ ਦੇ ਲੋਹੇ ਵਰਗੇ ਕਰੜੇ ਇਰਾਦੇ ਸ਼ਾਮੋ ਦੀ ਮਾਸੂਮ ਬੇਬਸੀ ਅੱਗੇ ਢਲ ਕੇ ਪਾਣੀ ਹੋ ਗਏ। ਉਸ ਬੰਦੂਕ ਬਾਰੀ ਵਿੱਚੋਂ ਖਿੱਚ ਲਈ। "ਤੇਰੀ ਮਰਜ਼ੀ।" ਇੱਕ ਲੰਬਾ ਹੌਂਕਾ ਲੈ ਕੇ ਦਿਆਲੇ ਨੇ ਜਿਵੇਂ ਗੋਲੀ ਉਸ ਨੂੰ ਆ ਵੱਜੀ। ਉਹ ਪੌੜੀਆਂ ਉਤਰ ਆਇਆ। ਤਾਰੇ ਨੇ ਅੰਦਰ ਇੱਕ ਕੋਠੀ ਦੀਆਂ ਬਾਰੀਆਂ ਤੋੜ ਸੁੱਟੀਆਂ ਸਨ, ਪਰ ਆਲੇ ਵਿੱਚੋਂ ਘਿਓ, ਸ਼ੱਕਰ, ਖੰਡ ਆਦਿ ਬਿਨਾਂ ਕੁਝ ਨਹੀਂ ਸੀ ਨਿਕਲਿਆ। ਉਸ ਦੂਜੇ ਆਲੇ ਨੂੰ ਭੰਨਣ ਲਈ ਟਕੂਆ ਵਗਾਇਆ ਸੀ। ਜਦ ਨੂੰ ਦਿਆਲਾ ਆ ਗਿਆ। ਆਉਂਦਿਆਂ ਹੀ ਕਿਹਾ, "ਆਓ ਚੱਲੀਏ।" "ਕਿਉਂ ਵਿਹੜੇ ਵਿੱਚ ਸੱਪ ਵਾਂਗੂੰ ਗੇੜੇ ਕੱਢ ਰਹੇ?" ਅਰਜਨ ਨੇ ਪੁੱਛਿਆ।
ਬੱਸ ਆਓ ਨਿਕਲ ਚੱਲੀਏ, ਬਾਕੀ ਬਾਹਰ ਦੱਸਾਂਗਾ।" ਉਸ ਬਾਹਰ ਨੂੰ ਤੁਰਦਿਆਂ ਉੱਤਰ ਦਿੱਤਾ। ਤਿੰਨੇ ਸਾਥੀ ਥੋੜ੍ਹੇ ਹੈਰਾਨ ਉਸ ਦੇ ਪਿੱਛੇ ਤੁਰ ਪਏ। ਹਵਾ ਦੇ ਬੁੱਲੇ ਵਾਂਗ ਅਤੇ ਫਰਾਟੇ ਵਾਂਗ ਪਰਤ ਗਏ। ਸ਼ਾਮੋ ਦੇ ਸਹੁਰੇ ਘਰ ਉਹ ਪੰਜ-ਛੇ ਮਿੰਟਾਂ ਤੋਂ ਬਹੁਤਾ ਨਹੀਂ ਅਟਕੇ। ਪਿੰਡ ਵਿੱਚ ਡਾਕੂ ਆ ਜਾਣ ਦਾ ਰੌਲਾ ਪੈ ਗਿਆ ਸੀ, ਪਰ ਕਿਸੇ ਨੇ ਉਹਨਾਂ ਦਾ ਪਿੱਛਾ ਕਰਨ ਦਾ ਹੀਆਂ ਨਾ ਕੀਤਾ। ਨਹਿਰ ਚੜ੍ਹਨ ਤੱਕ ਦਿਆਲਾ ਉੱਕਾ ਹੀ ਨਾ ਬੋਲਿਆ। "ਸਾਲਿਆ, ਦੱਸਦਾ ਨਹੀਂ ਓਏ, ਕੀ ਗੱਲ ਹੋਈ?" ਅਰਜਨ ਨੇ ਕਾਹਲੀ ਪੈ ਕੇ ਪੁੱਛਿਆ। "ਗੱਲ ਕੋਈ ਨਹੀਂ ਬਾਈ, ਫੇਰ ਵੀ।" "ਮੈਂ ਉਹਨੂੰ ਜਾਣ ਕੇ ਛੱਡ ਆਇਆਂ।" "ਜਾਹ ਤੇਰੀ ਮਾਂ ਦੀ, ਸਾਲਿਆ ਸਾਨੂੰ ਤਾਂ ਅੰਦਰੋਂ ਕੁਝ ਕੱਢ ਲੈਣ ਦਿੰਦਾ। ਪਿੰਡ ਵੜਦਿਆਂ ਹੀ ਖਾਲੀ ਟੋਕਰਾ ਮੱਥੇ ਲੱਗਾ ਸੀ।" ਅਰਜਨ ਨਕਾਮ ਮੁੜਨ 'ਤੇ ਝੁਰ ਰਿਹਾ ਸੀ। ਉਹਨਾਂ ਨੂੰ ਮੁੜੇ ਜਾਂਦਿਆਂ ਹਨੇਰੇ ਵਿੱਚ ਉਹਨਾਂ ਨੂੰ ਤੱਕ ਕੇ ਕਦੇ-ਕਦੇ ਉੱਲੂ ਹੂਕਦੇ ਅਤੇ ਚੁਗਲ ਬੋਲਦੇ। ਨਹਿਰ ਦਾ ਪਾਣੀ ਉਸੇ ਸ਼ਾਨ ਨਾਲ ਵਗ ਰਿਹਾ ਸੀ। ਸਮੇਂ ਦੀ ਤੋਰ ਨੂੰ ਉੱਚੀਆਂ-ਨੀਵੀਆਂ ਥਾਵਾਂ ਰੋਕ ਨਹੀਂ ਸਕਦੀਆਂ। ਦਿਲ ਮਿਲਗੇ ਦੀ ਹੋਈ ਤੂੰ ਕਿਹੜਾ ਚੰਦ ਮੁੰਡਿਆ।